ਇਤਹਾਮ ਨੂੰ ਇੱਕ ਪਾਸੇ ਕਰਮ ਨੂੰ ਫਰੀਦ ਕਿਉਂ ਕਹਨੇ ਨੇ ਹੁਣ ਪਤਾ ਨਹੀਂ ਗੁਰੂ ਦੀ ਕੀ ਇੱਛਾ ਹੈ ਪਰਮਾਤਮਾ ਦੀ ਕੀ ਇੱਛਾ ਹੈ ਕਿ ਹੁਣ ਉਹਨੋਂ ਦਾ ਉਹਦਾ ਤੇ ਸਾਡਾ ਕੋਈ ਬੋਧ ਹੈ ਨਹੀਂ ਨਾ ਉਹਦੀ ਇੱਛਾ ਕੀ ਉਹ ਵੀ ਉਹ ਪੁੱਛ ਨਾ ਮਸਲਤ ਧਰੇ ਜੋ ਕੁਝ ਕਰੇ ਸੋ ਆਪੇ ਕਰੇ ਹੁਣ ਕਿਸੇ ਕੋਲ ਪੁੱਛ ਕੇ ਤੋ ਕਰਦਾ ਨਹੀਂ ਮੇਰੇ ਖਿਆਲ ਸੰਨ 62 ਸੀ ਉਦੋਂ ਸ਼ਾਇਦ ਇਸ ਪਾਸੇ ਵੀ ਕੋ ਰੋਲਾ ਤੇ ਹਿੰਦੁਸਤਾਨ ਦੇ ਵਿੱਚ ਇੱਕ ਚਰਚਾ ਸੀ ਕੁ ਇਟਲੀ ਦੇ ਜੋਤਸ਼ੀਆਂ ਨੇ ਤੇ ਹਿੰਦੁਸਤਾਨ ਦੇ ਜੋਤਸ਼ੀਆਂ ਨੇ ਕਹਿ ਦਿੱਤਾ ਬਈ ਜ਼ਮੀਨ ਪਲਟ ਜਾਣੀ ਤੇ ਦਸੰਬਰ ਦੇ ਦਿਨ ਸਨ ਮਨ ਚੰਗੀ ਤਰ੍ਹਾਂ ਯਾਦ ਸੀ ਠੰਡ ਦੇ ਗਿਆ ਸੀ ਤੇ ਘਰ ਘਰ ਅਖੰਡ ਪਾਠ ਹੋਣ ਲੱਗ ਪਏ ਕਿਦਰੇ ਗੀਤਾ ਦਾ ਜਾਪ ਹੋਣ ਲੱਗ ਪਏ ਕਿਦਰੇ ਹਵਨ ਹੋਣ ਲੱਗ ਪਿਆ ਕਿਦਰੇ ਤਰ੍ਹਾਂ ਤਰ੍ਹਾਂ ਦੀਆਂ ਹੋਰ ਗੱਲਾਂ ਤੇ ਉਦੋਂ ਮੈਨੂੰ ਬੜੇ ਮਜ਼ਾਕ ਫੁਰੇ ਮੈਂ ਲਿਖੇ ਵੀ ਬੜਾ ਔਰ ਤਰ੍ਹਾਂ ਤਰ੍ਹਾਂ ਦੇ ਬੰਦਿਆਂ ਨਾਲ ਮੈਂ ਮਜ਼ਾਕ ਕੀਤਾ ਤੇ ਉਹ ਮੇਰੇ ਨਾਲ ਔਖੇ ਵੀ ਹੋਣ। ਬਈ ਇਹ ਗੈਨੀ ਅਤੇ ਨਾਸਤਿਕ। ਪੱਕਾ ਨਾਸਤਿਕ। ਮੈਂ ਕਹਾਂ ਜ਼ਮੀਨ ਰੱਬ ਨੇ ਉਲਟਾਣੀ ਐ। ਤੇ ਤੁਸੀਂ ਉਲਟਣ ਨਹੀਂ ਦੇਣੀ। ਤੇ ਇਹਦਾ ਮਤਲਬ ਰੱਬ ਤੇ ਕੁਝ ਵੀ ਨਹੀਂ ਤੁਸੀਂ ਬਹੁਤ ਡਾਢੀ। ਤੁਸੀਂ ਬੜੇ ਤਕੜ। ਤੁਸੀਂ ਜ਼ੋਰਾਵਰ। ਤੇ ਰੱਬ ਜੋ ਕੁਝ ਕਰਨਾ ਚਾਹੇ ਤੁਸੀਂ ਰੋਕ ਵੀ ਸਕਦੇ ਹੋ। ਫਿਰ ਰੱਬ ਵੀ ਕੁਝ ਵੀ ਨਹੀਂ। ਉਹਦੀ ਪੂਜਾ ਕਰਨ ਦੀ ਕੀ ਲੋੜ? ਉਦੀ ਪਰਸਤਿਸ ਕਰਨ ਦੀ ਕੀ ਲੋੜ ਤੇ ਪਤਕ ਆਖਣ ਤੂੰ ਗੈਨੀ ਜ਼ਰੂਰ ਹੈ ਤੈਨੂੰ ਗਲ ਦੀ ਸਮਝ ਰਹੀ ਅਖਰਾਂ ਦਾ ਤੈਨੂੰ ਬੋਧ ਹੈ ਅਸੀਂ ਹਵਨ ਕਰ ਲੈਣ ਯਨ ਕਰ ਲੈਣ ਔਰ ਪਰਤੀ ਨਾ ਉਲਟੇ ਇਸ ਸਾਡੇ ਯਤਨ ਨੇ ਇਸ ਸਾਡੇ ਉਪਰਾਲੇ ਆਖਰ ਉਹ ਦਿਨ ਵੀ ਆਇਆ ਜਿਹੜਾ ਦਿਨ ਕਹਿੰਦੇ ਸਨ ਵੀ ਅੱਜ ਅੱਠ ਗ੍ਰਹਿ ਇਕੱਠੇ ਆਉਣਗੇ ਤੇ ਜ਼ਮੀਨ ਪਲਟ ਜਾਏਗੀ ਤੋ ਗੁਰਦੁਆਰੇ ਦੀ ਮਤਿਸਰੀ ਮੰਜ਼ਲ ਤੇ ਖੜਾ ਸੀ ਤੇ ਠੰਡ ਦੇ ਬਿਨਸਨ ਧੁੱਪ ਸੇਕ ਰਿਆ ਸੀ ਮੈਂ ਉੱਪਰ ਥੱਲੋਂ ਇੱਕ ਮਿੱਤਰ ਲੰਘਿਆ ਤੇ ਕਹਿਣ ਲੱਗਾ ਮਸਕੀਨ ਜੀ ਉੱਪਰ ਖੜਿਓ ਕੀ ਕਰ ਰਿਓ ਮੈਂ ਕਹਾਂ ਉਪਰੋਂ ਹੀ ਦੇਖਾਂਗੇ ਜ਼ਮੀਨ ਕਿਵੇਂ ਪਲਟਦੀ ਏ ਮੈਂ ਉਪਰੋਂ ਹੀ ਦੇਖਾਂਗੇ ਜਦ ਚੰਗੀ ਦਿਸੇਗੀ ਉੰਜ ਦੇਸੇਗੀ ਇਹ ਕਿਨੇ ਜਾਨੋ ਦਿਨ ਲੰਘ ਗਿਆ कि ਜਿਹੜੇ ਚੰਗੇ ਚੰਗੇ ਉੱਗੇ ਪੰਡਤ ਪਿਰੋਹਤ ਜਿਨ੍ਹਾਂ ਨੇ ਬੜਾ ਰੋਲਾ ਪਾਇਆ ਉਹਨਾਂ ਤੋਂ ਜਦ ਪੁੱਛਿਆ ਇਹ ਕਿ ਕਹਿੰਦਾ ਹੁਣ ਥੋੜੀ ਪਲਟ ਸਕਦੀ ਸੀ ਅਸੀਂ ਇੰਨੇ ਹਜ਼ਾਰ ਹਵਨੇ ਯੱਗ ਕਰ ਛੱਡੇ ਹੁਣ ਥੋੜੀ ਪਲਟ ਨਹੀਂ ਸੀ ਅਸੀਂ ਔਰ ਕਹਿੰਦ ਨਾ ਸੀ ਤੇ ਹਾਂ ਬਿਲਕੁਲ ਠੀਕ ਕਰ ਤੇ ਮੈਂ ਉਹਨਾਂ ਨੂੰ ਗੁਰਨਾਮਿਕ ਦੀ ਪੰਕਤੀ ਸੁਣਾਈ ਬੀਓ ਪੂਛ ਨਾ ਮਸਲਤ ਧਰੇ ਜੋ ਕੁਝ ਕਰੇ ਸੋ ਆਪੇ ਕਰੇ ਉਹਨੇ ਜੋ ਕੁਝ ਕਰਨਾ ਹੁੰਦਾ ਮੀਟਿੰਗ ਨੇ ਬੁਲਾਉਂਦਾ ਵੀ ਤੁਸੀਂ ਆਓ ਆਓ ਮਤਾ ਪਕਾਵਾਂਗੇ ਵਿਚਾਰਾਂ ਕਰਾਂਗੇ ਉਮਿੱਟੀ ਮੈਂ ਨਹੀਂ ਬੁਲਾਉਂਦਾ ਉਹ ਦੇਵੀ ਦੇਵਤਿਆਂ ਨੂੰ ਨਹੀਂ ਇਕੱਠਾ ਕਰਦਾ ਹਾਂ ਆਓ ਸਾਰੇ ਬੈਠੀਏ ਤੇ ਵਿਚਾਰ ਵਟਾਂਦਰਾ ਕਰੀਏ ਸਭਾ ਕਰਨ ਦੀ ਉਹ ਨਾਮਨੁੱਖਾ ਨੂੰ ਲੋੜ ਪੈਂਦੀ ਹੈ ਜਿੱਥੇ ਇਹ ਅਹਿਸਾਸ ਹੋਵੇ ਕਿ ਵਿਅਕਤੀਗਤ ਰੂਪ ਵਿੱਚ ਕੱਲਿਆਂ ਮੈਂ ਕੁਝ ਕਰਾਂ ਹੋ ਸਕਦਾ ਹੈ ਗਲਤ ਹੋ ਸਕਦਾ ਮੇਰੀ ਕੱਲੇ ਦੀ ਗੱਲ ਦੂਜਿਆਂ ਨੂੰ ਨਾ ਚੰਗੀ ਲੱਗੇ ਤਾਂ ਸਰਵ ਸੰਤੀ ਨਾਲ ਕਰੀ ਇਸ سلسلہ ਚੱਲੇ ਇਸ ਵਾਸਤੇ ਸੋਸਾਇਟੀਆਂ ਦੇ ਔਰ ਮੁਲਕਾਂ ਦੇ ਰਾਜਨੀਤਿਕ ਪੁਰਸ਼ਾਂ ਦੇ ਆਪਣੇ ਵਿਧਾਨ ਹੁੰਦੇ ਹਨ ਨਿਯਮ ਉਹ ਉਸ ਨਿਯਮ ਦੇ ਮੁਤਾਬਕ ਉਹਨਾਂ ਨੂੰ ਵਿਹਚਲ ਨਹੀਂ ਕਹਿੰਦਾ ਤਾਂ ਜ਼ਰੂਰੀ ਨਹੀਂ ਉਹ ਨਿਯਮ ਕੋਈ ਠੀਕ ਵੀ ਹੋ ਸੜੇ ਦੇਸ਼ ਦਾ ਹਿੰਦੁਸਤਾਨ ਦਾ ਜਿਹੜਾ ਰਾਸ਼ਟਰੀ ਵਿਧਾਨ ਹੈ ਨਾ ਜਿਨ੍ਹਾਂ ਨੂੰ ਥੋੜਾ ਜਿਹਾ ਸਿਆਸਤ ਦਾ ਬੋਧ ਹੋਵੇ ਉਹਦੇ ਵਿੱਚ ਕਈ ਦਫਾ ਤਰਮੀਮ ਹੋ ਚੁੱਕੀ ਸੰਸ਼ੋਧਨ ਕਈ ਦੱਪਾ ਕਈ ਦਫਾ ਤਰਮੀਮ ਹੋ ਚੁੱਕੀ ਤੇ ਜੇ ਇਤਨੀ ਦਫਾ ਤਰਮੀਮ ਹੋ ਚੁੱਕੀ ਤੇ ਹੁਣ ਅਗਾ ਵੀ ਹੋਵੇ ਕਿ ਇਹਦਾ ਮਤਲਬ ਬੰਦਾ ਜੋ ਨਿਯਮ ਬਣਾਉਂਦਾ ਹੈ ਕੁਝ ਦਿਨਾਂ ਬਾਅਦ ਸੋਚਦਾ ਹੈ ਠੀਕ ਨਹੀਂ ਇਹਦੇ ਤਰਮੀਮ ਕਰੀਏ ਕੁਝ ਵੱਧ ਗੱਡ ਕਰੀਏ ਔਰ ਕਰਨੇ ਕੰਦ ਸਾਰੇ ਮੁਲਕਾਂ ਚ ਇਸ ਤਰੀਕੇ ਨਾਲ ਹੁੰਦਾ ਮੁਨਕ ਬਣਾਉਂਦਾ ਜ਼ਰੂਰ ਹੈ ਨੀਅਮ ਲੇਕਿਨ ਕੁਛ ਦਿਨਾਂ ਬਾਅਦ ਦੇਖਦੇ ਨੀਅਮ ਬੂਰੇ ਨਹੀਂ ਉਤਰਦੇ ਇਹਦੇ ਚ ਤਰਮੀਮ ਕਰੀਏ ਇਹਦੇ ਸੰਸ਼ੋਧਨ ਕਰੀਏ ਸਹਿਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਪ੍ਰਮਾਤਮਾ ਨੇ ਜਿਹੜਾ ਨੀਅਮ ਬਣਾਇਆ ਨਾ ਉਹਦੇ ਸੰਸ਼ੋਧਨ ਕਰਨ ਦੀ ਲੋੜ ਨਹੀਂ ਉਹਦੇ ਤਰਮੀਮ ਕਰਨ ਦੀ ਲੋੜ ਨਹੀਂ ਜੋ ਬਣਾ ਦਿੱਤਾ ਸੋ ਬਣਾ ਦਿੱਤਾ ਉਹ ਆਪ ਅਟਲ ਹੈ ਉਸਦਾ ਨੀਅਮ ਅਦਲ ਉਹਦੀ ਮਰਿਆਦਾ ਅਟਲ ਉਦਾ ਵਿਧਾਨ ਅਟਲ ਅਗਰ ਉਸਦਾ ਵਿਧਾਨ ਅਟਲ ਨੇ ਕਿ ਉਹਦੇ ਵਿੱਚ ਵੀ ਤਰਨੀਮ ਕਰਨੀ ਪਏ ਤੇ ਦਾ ਮਤਲਬ ਉਸ ਕੋ ਵੀ ਭੁੱਲਾਉਂਦੀਆਂ ਉਸ ਤੋਂ ਵੀ ਗਲਤੀਆਂ ਆਉਂਦੀਆਂ ਫਿਰ ਤੇ ਮੰਨਣਾ ਪਏਗਾ ਰਬ ਉਹ ਜਿਹੜਾ ਹੈ ਉਹ ਆ ਭੁੱਲ ਨਹੀਂ ਮੇਰੇ ਪਾਸ ਸਕੈਨ ਨੇ ਭੁੱਲਣ ਵਿੱਚ ਸਭ ਕੋਈ ਕੀ ਆਇਕ ਕਰਤਾ ਆਪ ਨਾ ਭੁੱਲੇ ਕਰਤਾ ਨਹੀਂ ਭੁੱਲ ਪਰਮਾਤਮਾ ਨਹੀਂ ਗੁੱਲਾ ਤੇ ਜੇ ਪਰਮਾਤਮਾ ਦੇ ਬਣਾਏ ਹੋਏ ਵਿਧਾਨ ਦੇ ਵਿੱਚ ਵੀ ਤਰਮੀਮ ਕਰਨੀ ਪਏ ਤਾਂ ਪਰਮਾਤਮਾ ਆ ਭੁੱਲ ਨਹੀਂ ਹੈ ਔਪੋਲਰ ਅਰ ਉਸ ਤੋਂ ਵੀ ਗਲਤੀਆਂ ਹੋਣਗੀਆਂ ਉਸ ਤੋਂ ਵੀ ਭਰਮ ਭੁਲੇਖੇ ਜਿਹੜੇ ਨੇ ਉਹ ਜਨਮ ਲੈਨੇ ਤਾਂ ਖੈਰ ਬਾਬਾ ਫਰੀਦ ਕਹਿਣਾ ਐ ਪੁਰਸ ਕੱਲ ਦੀ ਗੱਲ ਨਹੀਂ ਪਰਸੋਂ ਦੀ ਗੱਲ ਨਹੀਂ ਜੇ ਤੂੰ ਆਪਣੀਆਂ ਇਛਾਵਾਂ ਨੂੰ ਇੱਕ ਪਾਸੇ ਰੱਖ ਦੇ ਆਪਣੀ ਇੱਛਾ ਆਪਣੀ ਇੱਛਾ ਨੂੰ ਇੱਕ ਪਾਸੇ ਰੱਖ ਕੇ ਤੇ ਅਰਦਾਸ ਕਰ हे ਗੁਰੂ ਜੋ ਤੇਰੀ ਇੱਛਾ ਉਹੀ ਪੂਰੀ ਹੋ ਔਰ ਮੈਨੂੰ ਤਾਕਤ ਦੇ ਕਿ ਤੇਰੀ ਇੱਛਾ 'ਚ ਮੈਂ ਰਾਜ਼ੀ ਹੋ ਜਾਵਾਂ ਬਸ ਇਤਨੇ। اے ਅਕਾਲ ਪੁਰਖ ਜੋ ਤੇਰਾ ਹੁਕਮ ਹੈ ਉਸ ਨੂੰ ਹੀ ਮੈਂ ਖੜੇ ਮੱਥੇ ਮੰਨ ਮੰਨ ਸਕਾਂ। ਕਬੂਲ ਕਰ ਸਕਾਂ। ਮੈਂ ਤੇਰੀ ਰਜ਼ਾ ਉਹ ਦੇ ਚ ਰਾਜ਼ੀ ਰਹਿ ਸਕਾਂ। ਬਸ ਇਹ ਬਖਸ਼ਿਸ਼ ਕਰ ਦੇ। ਇਹ ਰਹਿਮਤ ਕਰ ਦੇ। ਔਰ ਇਹ ਸਭ ਤੋਂ ਵੱਡਾ ਗੁਰ ਹੈ ਜਿਹੜਾ ਗੁਰੂ ਨਾਨਕ ਨੇ ਛੱਡੀ ਝੋਲੀ ਚ ਪਾਇਆ। ਉਹਦੀ ਰਜ਼ਾ ਉਹ ਦੇ ਚ ਰਾਜ਼ੀ ਰਹਿਣਾ। ਕਿ ਜੇ ਤੂੰ ਨਾ ਰਾਜ਼ੀ ਰਿਆ ਤੇ ਹੁਣੀ ਤੇ ਉਸਦੀ ਰਜ਼ਾਇਤ ਨੂੰ ਜੀ ਪਿੱਟਦਾ ਰਹੇਂ ਗੌਰ ਕੀ। ਤੇਰੀ ਇੱਛਾ ਨਹੀਂ ਪੂਰੀ ਹੋਏਗੀ। ਇਸ ਚੱਕਰ ਚ ਕਰੀ ਨਾਪ। ਇੱਛਾ ਉਸੇ ਦੀ ਪੂਰੀ ਹੋਰੇਗੀ। ਔਰ ਇੱਛਾ ਉਸੇ ਦੀ ਸੰਸਾਰ ਵਿੱਚ ਕੰਮ ਕਰਦੀ ਏ। ਉਸਦੀ ਇੱਛਾ ਨਾਲ ਸੂਰਜ ਚੜਦਾ। ਸੂਰਜ, ਚੰਦ, ਤਾਰੇ ਚਮਕਦੇ ਨੇ। ਜ਼ਮੀਨ, ਗਰਦੇਸ ਦੇ ਚ ਸਾਗਰ ਹੈ, ਦਰਿਆ ਹੈ। ਇਹ ਸਭ ਕੁਝ ਉਸਦੀ ਇੱਛਾ ਦੇ ਚ ਨੇ। ਕਿ ਇਤਨੀਆਂ ਵੱਡੀਆਂ-ਵੱਡੀਆਂ ਚੀਜ਼ਾਂ ਜੇ ਉਸਦੀ ਇੱਛਾ ਦੇ ਚ ਨੇ ਤੇ ਕੋ ਉਸਦੀ ਇੱਛਾ ਤੋਂ ਪਰੇ। ਤੂੰ ਵੀ ਉਦੀ ਇੱਛਾ ਦੀ ਗ੍ਰਿਪ ਦੇ ਚ। ਇਸ ਵਾਸਤੇ ਸਾਇਹਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਤੇ ਸਾਫ਼ ਫਰਮਾਨ ਹੈ। ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਹੋ ਸਾਰੇ ਉਸਦੀ ਇੱਛਾ ਦੇਚੇ ਸਾਰੇ ਉਸਦੀ ਹੁਕਮ ਵਿੱਚ ਨੇ ਕੋਈ ਉਸਦੇ ਹੁਕਮ ਤੋਂ ਬਾਹਰ ਨਹੀਂ ਫਰਜ਼ ਸਿਰਫ ਇਤਨਾ ਇੱਕ ਮੰਨ ਲਏਗਾ ਇੱਕ ਨਹੀਂ ਮੰਦਾ ਜਿਹੜਾ ਨਹੀਂ ਮੰਦਾ ਹੁੰਦਾ ਉਹ ਵੀ ਹੁਕਮ ਵਿੱਚ ਹੈ ਚਲ ਵੀ ਉਹ ਜੋਤੇ ਵੀ ਰੱਬ ਦੀ ਇੱਛਾ ਹੈ ਉਹਦੀ ਆਪਣੀ ਇੱਛਾ ਕੋਈ ਨਹੀਂ ਭਗਤ ਦੇ ਸੰਸਾਰੀ ਦਾ ਇੱਕ ਨਹੀਂ ਫਰਕ ਹੈ ਭਗਤ ਕਹਿੰਦਾ ਹੈ ਹੈ ਈਸ਼ਵਰ ਜੋ ਤੇਰੀ ਇੱਛਾ ਮੈਨੂੰ ਕਬੂਲ ਮੈਨੂੰ ਪ੍ਰਵਾਹ ਜਿਵੇਂ ਫੁੱਲਾਂ ਦੀ ਸੇਚ ਤੇ ਬਿਠਾ ਦੇਵੇ ਤੇ ਠੀਕ ਪਰ ਜੇ ਤੂੰ ਤਤੀ ਤਵੀ ਤੇ ਬਿਠਾ ਦੇਵੇਂ ਤਾਂ ਵੀ ਠੀਕ ਅਸੀਂ ਪ੍ਰਸੰਨ ਅਸੀਂ ਖਿੜੇ ਮੱਥੇ ਜੇ ਤੂੰ ਸੀਤਲ ਤੇ ਠੰਡੇ ਮਾਹੌਲ ਦੇ ਵਿੱਚ ਰੱਖੇਂ ਤੇ ਠੀਕ ਪਰ ਜੇ ਕਿਦਰੇ ਤੂੰ ਉਬਲਦੀ ਧੇਗ ਦੇ ਵਿੱਚ ਬਿਠਾ ਦੇਂ ਪਰਵਾਹ ਕਬੂਲ ਹੈ ਖਿੜੇ ਮੱਥੇ ਕਬੂਲ ਬਦਤਾਂ ਦੀ ਅੱਖ ਵਿੱਚ ਕਦੀ ਹੰਝੂ ਨਹੀਂ ਆਇਆ ਕਨ ਆਪਣੀ ਕੋਈ ਇੱਛਾ ਹੀ ਨਹੀਂ ਹੈ ਅਦਾਲਪੁਰਖ ਤੇਰੀ ਇੱਛਾ ਪੂਰੀ ਮੈਂ ਪੜ ਰਿਹਾ ਸੀ ਇੱਕ ਦਿਨ ਹਜ਼ਰਤ ঈਸਾ ਦਾ ਇਤਿਹਾਸ ਜਿਸ ਵਕਤ ਇਹਨੂੰ ਕਿਲਾਂ ਠੋਕੀਆਂ ਜਾ ਰਹੀਆਂ ਸਨ ਨਪੈਰਾਂ ਦੇ ਚ ਤੇ ਕੰਨ ਅੱਖ ਚ ਹੰਝੂ ਆ ਗਏ ਸਨ ਇਸ ਤੇ ਔਰ ਕਹਿ ਦਿੱਤਾ ਸੀ ਇਹ ਖੁਦਾ ਇਹ ਤੂੰ ਮੈਨੂੰ ਕੀ ਬਿਖਾ ਰਹੇਂ ਇਹ ਕੀ ਹੋ ਰਿਹਾ ਹੂੰ ਜ਼ੁਲਮ ਤਸ਼ੱਦਦ ਕੋਈ ਗੁਨਾਹ ਤੇ ਸੁਨੇ ਕੀਤਾ ਨਹੀਂ ਤੇ ਸਜ਼ਾ ਇਤਨੀ ਵੱਡੀ ਐ ਕੀ ਹੋ ਰਿਹਾ ਤੇ ਫਿਰ ਇੱਕਦਮ ਮੋਨਿਕ ਲਿਆ ਅੱਛਾ ਹੈ ਖੁਦਾ ਜੋ ਤੇਰੀ ਰਜ਼ਾ ਹੈ ਉਈ ਪੂਰੀ ਹੋਵੇ ਮੈਂ ਆਪਣੀ ਇੱਛਾ ਕਿਤੇ ਕਿਉਂ ਜੋੜ ਦਿੱਤੀ ਔਰ ਯਕੀਨ ਨਾ ਜਾਨੋ ਇਹ ਪਰੋਸ਼ ਦੇ ਸੋਲੀ ਤੇ ਨਾ ਚੜਦਾ ਤੇ ਅਜ ਪੂਜਿਆ ਜਾਣਾ ਸੀ ਸਵਾਲ ਹੀ ਨਹੀਂ ਪੈਤਾ ਸ਼ਾਇਦ ਲੋਕਾਂ ਨੂੰ ਤਵਾਰੀਖ ਵਿੱਚ ਵੀ ਨਾ ਮਿਲਦਾ ਕਿਦਰੇ ਕਿ ਉਹ ਜੀਆਂ ਦਾ ਕੋਈ ਬੰਦਾ ਵੀ ਹੋਇਆ ਸੀ ਅਮਰ ਹੋ ਗਿਆ ਰਹਿ ਗਿਆ ਪਰਮਾਤਮਾ ਦੀ ਥਾਂ ਤੇ ਪੂਜਿਆ ਜਾਣ ਲੱਗੇ ਪਰਮਾਤਮਾ ਨੇ ਆਪਣੀ ਇੱਛਾ ਉਸ ਦੇ ਨਾਲ ਵਿਅਕਤ ਕੀਤੀ ਕਿ ਉਸ ਨੇ ਰੱਬ ਦੀ ਇੱਛਾ ਨੂੰ ਕਬੂਲ ਕਰ ਲਿਆ ਮੰਨ ਲਿਆ ਕਿ ਅਜ ਸੰਸਾਰ ਦਾ ਬਹੁਤ ਵੱਡਾ ਮਹਾਨ ਮਨੁੱਖ ਬੜਾ ਜਗਤ ਉਸ ਦੇ ਜੋ ਹੈ ਪਿੱਛੇ ਹੈ ਤਾਂ ਸਾਬ ਸੇ ਕਹਿ ਰਹੇ ਨੇ ਸਤਿਗੁਰ ਦੀ ਬਾਣੀ ਤੂੰ ਆਪਣੀ ਇੱਛਾ ਨੂੰ ਇੱਕ ਪਾਸੇ ਕਰ ਤੇ ਗੁਰੂ ਦੀ ਇੱਛਾ ਪੂਰੀ ਹੋਣ ਦੇ ਹੋਣੀ ਨਹੀਂ ਉਹੀ ਹੈ ਫਰਕ ਸਿਰਫ ਇਤਨਾ ਹੈ ਜੇ ਤੂੰ ਮੰਨ ਲਿਆ ਤੇ ਅੱਜ ਹੀ ਜੁੜ ਜਾਏਗਾ ਤੈਨੂੰ ਨਾਮ ਦਰਸ ਮਿਲ ਜਾਏਗਾ ਤੇ ਜੇ ਤੂੰ ਨਾ ਮੰਨਿਆ ਸੰਘਰਸ਼ ਕਰੇਗਾ ਪੱਲੇ ਕੇਰੇ ਕੁਛ ਨਹੀਂ ਪਏਗਾ ਤੇ ਨਾਮ ਦੇ ਰਸਤੋ ਵੀ ਬਣ ਜਾ ਰਹਿ ਜਾਏਗਾ ਗੱਲ ਨਹੀਂ ਬਣੇਗੀ ਆਓ ਜੇ ਮਿਲਾਵਾ ਸ਼ੇਖ ਫਰੀਦ ਤਾਕਮ ਕੋਂ ਜੜੀਆਂ ਮਨੋ ਮਚਿੰਦਨੀਆਂ ਮਨ ਨੂੰ ਮਛਰਾਣ ਵਾਲੀਆਂ ਇਹ ਜੜੀਆਂ ਵਾਸ਼ਨਾਵਾਂ ਨੇ ਇਹ ਜੜੀਆਂ ਇੱਛਾਵਾਂ ਨੇ ਇਹਨੂੰ ਤੇ ਇੱਕ ਪਾਸੇ ਰੱਖ ਦੇ ਤੇ ਕਹਿ ਦੇ ਹੇ ਗੁਰੂ ਤੇਰੀ ਇੱਛਾ ਪੂਰੀ ਹੋ ਇੱਕ ਗਾਥਾ ਮੈਨੂੰ ਚੇਤੇ ਆਈ ਗੱਲ ਸਪਸ਼ਟ ਹੋ ਜਾਏਗੀ ਸੁਖਦੇਵ ਨੇ भजन बندگی बड़ी कीती। ते गल जद नाना बने ते अपने पिता व्यास ਨੂੰ ਕਹਿਣ ਲਗਾ। ਬਈ ਜਪ ਤਪ ਫਿਰ ਮੈਂ ਬਹੁਤ ਕੀਤਾ ਗੱਲ ਤੇ ਕੁਛ ਨਹੀਂ ਬੜਿਆ। ਤਾਂ ਵਿਆਸ ਨੇ ਕਿਹਾ ਕਿਸੇ ਗੁਰੂ ਤੋਂ দীક્ષા ਲੈ। ਕਿਸੇ ਗੁਰੂ ਤੋਂ ਜੀਵਨ ਦੀ ਜਾਤ ਸਿੱਖ। ਨਾਮ ਜਪਣ ਦਾ ਢੰਗ ਸਿੱਖ। ਜਿਵੇਂ ਗੁਰੂ ਨਾਨਕ ਨੇ ਸਾਡੇ ਸਾਹਮਣੇ ਨਾਮ ਜਪਣ ਦਾ ਡੰਗ ਰੱਖ ਦਿੱਤਾ। ਧੁਨ મે ધ્યાન ਧਿਆਨ ਮੇ ਜਾਣੇ ਤੂੰ ਧੁਨ ਦੇਚ ਧਿਆਨ ਜੋ ਹੁਣ ਅੰਮ੍ਰਿਤ ਵੇਲੇ ਬੈਠੋ ਤੇ ਘਟ ਤੇ ਘਟ 5 ਮਿੰਟ ਦਾ ਇਹ ਅਭਿਆਸ ਜ਼ਰੂਰ ਕਰੋ ਇਤਨੀ ਮੈਲਸ ਕਰਦੇ ਜੇ ਤੁਸੀਂ ਨਾਨਾ ਕੀਤਾ ਕੱਲ ਤੋਂ ਇਹ ਕਥਾ ਕਹਾਣੀਆਂ ਸੁਣਨੀ ਆ ਫਿਰ ਵਿਅਰਥ ਨੇ ਆਂਦੇ ਵਕਤ ਬਰਬਾਦ ਕਰਨ ਵਾਲੀ ਗੱਲ ਹੈ ਇਤਨੀ ਮੈਲਸ ਕਰ ਲਾ ਤੇ ਤੁਸੀਂ ਆਖੋਗੇ ਵਕਤ ਬਰਬਾਦ ਮੈਂ ਇਸ ਦੇਤੇ ਦਲੀਲ ਦੇਣਾ ਜੇ 40 ਸਾਲ ਤੱਕ ਤੁਸੀਂ ਗੁਰਦੁਆਰੇ ਆ ਰਹੇ ਹੋ ਜਾਂ ਵੀ 25 ਸਾਲ ਤੱਕ ਤੇ ਅੱਜ ਤੱਕ ਤੇ ਨਾਮ ਦਾ ਰਸ ਨਹੀਂ ਮਿਲਿਆ ਤੇ ਇਸ ਧੰਨ ਨਾਲ ਆਂਦੇ ਰਹੇ ਤੇ ਅਗਾਮੀ ਨਹੀਂ ਮਨਣੇ ਕਿ ਤੁਸੀਂ ਆਖੋ ਸ਼ਾਇਦ ਆਗਾਹ ਗੱਲ ਬਣ ਜਾਏ ਕਿ ਹੁਣੇ ਮੈਂ ਪੰਤੀ ਤੁਹਾਡੇ ਸਾਹਮਣੇ ਰੱਖ ਰਿਹਾ ਆਜ ਮਿਲਾਵਾ ਆਜ ਹੀ ਮਿਲਾਵਾ ਉਸ ਹੁਣੇ ਹੀ ਗੱਲ ਬਣ ਸੇ ਲੰਬੀ ਚੌੜੀ ਗੱਲ ਕਿਉਂ ਲੰਬੇ ਚੌੜੇ ਸਮੇਂ ਤੱਕ ਕਿਉਂ ਰਹਦੇ ਤੋ ਕੱਲ ਸਵੇਰੇ ਅੰਮ੍ਰਿਤ ਵੇਲੇ 5 ਮਿੰਟ ਅਭਿਆਸ ਕਰੋ ਪਾਈ ਮਿੰਟ ਵਾਹਿਗੁਰੂ ਵਾਹਿਗੁਰੂ ਦੀ ਧੁਨ ਅਲਾਪ ਉਹਦੇ ਚ ਧਿਆਨ ਜੋ ਜਿਸ ਤਰ੍ਹਾਂ ਨਹੀਂ ਕਰ ਸਭ ਦੇ ਤਕਰ ਦਮ ਦਮ ਸਦਾ ਸਮਾਰਦਾ ਦਮ ਨਾ ਦਰਫਾਦਾ ਐ ਸਵਾਸ ਤੇ ਗਰਾਸ ਅੰਦਰ ਜਾਂਦਨ ਇਹਦੇ ਚ ਬਾਹਰੂ ਪੂਰਾ ਕਰਨਾ ਤੇ ਧਿਆਨ ਜੋਰ ਉਸ ਸਵਾਸ ਗਰਾਸ ਦੀ ਲੜਵੀ ਦੇ ਚ ਧਿਆਨ ਜੋਰ ਕਈਆਂ ਨੂੰ ਧੁਨ ਤੇ ਧਿਆਨ ਦੇ ਚ ਛੇਤੀ ਗਲ ਬਣਦੀ ਐ ਤੇ ਕਈਆਂ ਨੂੰ ਉਹਨਾਂ ਚ ਮੈਂ ਦੇਖਿਆ ਜਿਹੜਾ ਦਾਰਸ਼ਨਿਕ ਹੈ ਫਲਸਫਰ ਹੈ ਧੁਨ ਧਿਆਨ ਦੀ ਸਾਧਨਾ ਦੇ ਚ ਕੋਈ ਬਹੁਤਾ ਸਫਲ ਨਹੀਂ ਹੁੰਦਾ ਉਹ ਫਿਰ ਸਵਾਸ ਗਰਾਸ ਦੇ ਸਫਲ ਹੋਵੇ ਕਿ ਜਿਹੜਾ ਭਾਵਕ ਹੈ ਪ੍ਰੇਮ ਨਾਲ ਭਰਿਆ ਹੋਇਆ ਹੈ ਤਰਕ ਨਹੀਂ ਹੈ ਕੁਤਰਕ ਨਹੀਂ ਹੈ ਖਿੜੇ ਮੱਥੇ ਗੱਲ ਕਬੂਲਣ ਵਾਲਾ ਉਹਦੀ ਗੱਲ ਛੇਤੀ ਬਣ ਜਾਂਦੀ ਏ ਧਨ ਧਿਆਨ ਵਿੱਚ ਕਿ ਆਪਣੇ ਹਿਰਦੇ ਨੂੰ ਵੇਖ ਲੈਣਾ ਕਿ ਤਾਰਕ ਇਹ ਤੇ ਜ਼ਿਆਦਾ ਤੇ ਨਹੀਂ ਗੱਲ ਗੱਲ ਤੇ ਤਰਕ ਤੇ ਨਹੀਂ ਖੜੀ ਕਰਦਾ ਤੇ ਜੇ ਖੜੀ ਕਰਦਾ ਆ ਫਿਰ ਸਵਾਸ ਗਰਾਸ ਦੀ ਅਰਾਧਨਾ ਜੜੀ ਏ ਉਹ ਕਰਨੇ ਕਿਉਂਕਿ ਦੋਵੇਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਧਨਾ ਲਿਖੀ ਹੁੰਨ ਐਸਵਾਸ ਦੇ ਮੱਥੇ ਦੇ ਸਾਹਮਣੇ ਰੱਖਦਾ ਮੈਂ ਦਮ ਦਮ ਸਦਾ ਸਮਾਲਦਾ ਦਮ ਨਾ ਵਿਰਥਾ ਜਾਏ ਧੋਨੋ ਨੇ ਧਿਆਨ ਧਿਆਨ ਨੇ ਜਾਣਿਆ ਗੁਰਮੁਖ ਅਕਸ ਕਹਾਣੀ ਪਾਣੀ ਮੰਟ ਬੈਠ ਕੇ ਸਵੇਰੇ ਲਾਜ਼ਮੀ ਕਰਨਾ ਵਾਹ ਗੁਰੂ ਵਾਹ ਗੁਰੂ ਦੀ ਧੁਨ ਅਲਾਪ ਨੇ ਉਸ ਵਿੱਚ ਧਿਆਨ ਜੋੜਨਾ تیر ਗੱਲ ਬਣ ਜਾਏਗੀ ਤੋ ਸੁਖਦੇਵ ਨ ਵ્યાਸ ਕਹਿਣ ਲਗੇ ਸੁਖਦੇਵ ਤੋਂ ਕਿਸੇ ਗੁਰੂ ਤੋਂ ਢੰਗਨੇ ਸਿਥਿਆ ਯੁਕਤੀ ਨਹੀਂ ਸਿਖੀ ਉਕਤੇ ਨਹੀਂ ਸਿੱਖੀ ਜਾ ਕਿਸੇ ਤੋਂ ਢੰਗ ਸੇ